ਚਲੋ ਝਾੜੂ ਮਾਰੋ। ਰੇਹੜੀ ਪਾਓ, ਰੇਹੜੀ ਚੱਕ ਕੇ।
ਚਲੋ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਪੰਜਾਬ ਸਰਕਾਰ ਦੇ ਹਦਾਇਤਾਂ ਮੁਤਾਬਕ 1 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਇੱਕ ਮਹੀਨਾ ਪੂਰੇ ਸ਼ਹਿਰ ਦੇ ਅੰਦਰ ਸਫਾਈ ਅਭਿਆਨ ਚਲਾਉਣਾ ਮੈਂ। ਉਹਦੇ ਤਹਿਤ ਅੱਜ ਸਾਡੇ ਨਗਰ ਕੌਂਸਲ ਪਾਤੜਾਂ ਤੋਂ ਸਮੂਹ ਸਫਾਈ ਕਰਮਚਾਰੀ ਇਕੱਠੇ ਹੋ ਕੇ ਤੇ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜਾ ਇੱਕ ਮਹੀਨਾ ਸਫਾਈ ਅਭਿਆਨ ਚੱਲਣਾ, ਉਹਦੇ ਵਿੱਚ ਸਾਡਾ ਸਹਿਯੋਗ ਹੈ। ਵਿਸ਼ੇਸ਼ ਤੌਰ 'ਤੇ ਕੂੜਾ ਜਿਹੜਾ ਗਿੱਲਾ ਕੂੜਾ, ਸੁੱਕਾ ਕੂੜਾ, ਹਰੇਕ ਜਿਹੜਾ ਘਰ ਵਾਲੇ ਦੋ ਡਸਟਬਿਨ ਲਾਉਣ, ਉਹਦੇ 'ਚ ਪਾਉਣ, ਤਾਂ ਕਿ ਗਿੱਲਾ ਕੂੜਾ ਵੱਖਰਾ ਜਾਵੇ, ਸੁੱਕਾ ਵੱਖਰਾ ਜਾਵੇ, ਮਿਕਸ ਨਾ ਹੋਵੇ, ਤਾਂ ਕਿ ਸਾਨੂੰ ਜੋ ਸੈਗਰੀਗੇਸ਼ਨ ਕਰਨ ਵਾਲੇ ਕੋਈ ਦਿੱਕਤ ਨਾ ਆਵੇ। ਇਸ ਲਈ ਮੈਂ ਸ਼ਹਿਰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਉਹ ਮੇਰੀ ਬੇਨਤੀ ਨੂੰ ਕਬੂਲ ਕਰਨਗੇ। ਉਹ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਪਾਤੜਾਂ ਸ਼ਹਿਰ ਨੂੰ ਵਧੀਆ ਬਣਾਉਣ ਲਈ ਸਾਡਾ ਸਹਿਯੋਗ ਕਰਨ, ਤਾਂ ਕਿ ਆਪਣਾ ਪੂਰੇ ਇੰਡੀਆ ਦੇ ਵਿੱਚ ਇੱਕ ਨੰਬਰ 'ਤੇ ਆਈਏ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਹੋਵੇ, ਸ਼ਹਿਰ ਨਿਵਾਸੀਆਂ ਦਾ ਨਾਂ ਰੋਸ਼ਨ ਹੋਵੇ। ਇਹ ਮੇਰੀ ਅਪੀਲ ਹੈ।
ਕਿੰਨੇ ਰੇਹੜੀ ਦੇ, ਕਿੰਨੇ ਸਫਾਈ ਸੇਵਕ?
ਸਾਡੇ ਜਿਹੜੇ ਨੇ ਤਕਰੀਬਨ 100 ਕਰਮਚਾਰੀ ਨੇ, ਜਿਹੜੇ ਕਿ ਸ਼ਹਿਰ ਦੇ ਅੰਦਰ ਵੱਖ-ਵੱਖ ਵਾਰਡਾਂ ਦੇ ਵਿੱਚ।
ਕਿੰਨੇ ਵਾਰਡ?
17 ਵਾਰਡ ਨੇ ਤੇ ਸ਼ਹਿਰ ਦੇ ਮੇਨ ਸੜਕਾਂ, ਉਹਨਾਂ ਦੀ ਸਫਾਈ, ਦੁਕਾਨਾਂ ਦੇ ਬਾਹਰ ਜਿਹੜਾ ਕੂੜਾ ਉਹਦੀ ਸਫਾਈ, ਸਾਰੇ ਕੰਮ ਜਿਹੜੇ ਨੇ ਸਾਡੇ ਸਫਾਈ ਕਰਮਚਾਰੀ ਕਰਦੇ ਨੇ, ਉਹ ਵਧੀਆ ਢੰਗ ਨਾਲ ਕਰ ਰਹੇ ਨੇ। ਤੇ ਮੈਨੂੰ ਆਸ ਹੈ ਕਿ ਆਉਣ ਵਾਲਾ ਜਿਹੜਾ ਮਹੀਨਾ ਵਾ ਜੁਲਾਈ ਦਾ ਚੱਲ ਰਿਹਾ ਵਾ।
ਹਦਾਇਤ ਕੋਈ ਸਖਤ ਹਦਾਇਤ ਵੀ ਕੀਤੀ ਜੇ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਸਫਾਈ?
ਮੁਲਾਜ਼ਮਾਂ ਨੂੰ ਹਦਾਇਤ ਕੀਤੀ ਹੈ ਔਰ ਉਹਦੇ ਤੇ 6 ਚੈਕਿੰਗ ਵਾਲੇ ਕਰਮਚਾਰੀ ਲਾਏ ਨੇ। ਮੈਂ ਆਪ ਵੀ ਚੈੱਕ ਕਰਾਂਗਾ ਵੀ ਜੇ ਗਿੱਲਾ ਕੂੜਾ ਸੁੱਕਾ ਕੂੜਾ ਕਿਤੇ ਮਿਕਸ ਪਾਇਆ ਗਿਆ ਤਾਂ ਕਾਰਵਾਈ ਹੋਊਗੀ। ਉਹਨਾਂ ਨੂੰ ਸਖਤ ਹਦਾਇਤ ਕੀਤੀ ਹੈ ਮੁਲਾਜ਼ਮਾਂ ਨੂੰ। ਉਹ ਸਾਡੇ ਮੁਲਾਜ਼ਮ ਮੇਰੀ ਗੱਲ ਧਿਆਨ ਨਾਲ ਸੁਣੀ ਹੈ, ਉਹ ਤੋਂ ਗੌਰ ਕਰਨਗੇ। ਔਰ ਅਸੀਂ ਮਤਲਬ ਕੱਲ੍ਹ ਤੋਂ 1 ਤਰੀਕ ਤੋਂ ਸਾਡਾ ਕੰਮ ਚੱਲ ਰਿਹਾ ਵਾ, ਬਕਾਇਦਾ ਤੌਰ 'ਤੇ ਅਸੀਂ ਚੈਕਿੰਗ ਕਰ ਰਹੇ ਹਾਂ, ਮੈਂ ਆਪ ਵੀ ਕਰਾਂਗਾ।
ਲੋਕ ਕਿਉਂ ਨਹੀਂ ਸਾਥ ਦਿੰਦੇ ਗਿੱਲਾ ਸੁੱਕਾ ਕੂੜਾ ਪਾਉਣ ਵਾਸਤੇ?
ਅੱਗੇ ਨਾਲੋਂ ਕਾਫੀ ਫਰਕ ਹੈ, ਆਪਾਂ ਕਹਿ ਦਈਏ ਬਿਲਕੁਲ ਨਹੀਂ, ਫਰਕ ਹੈ। ਲੋਕਾਂ ਨੂੰ ਜਾਗਰਤ ਕਰਨ ਨੂੰ ਸਮਾਂ ਲੱਗੂਗਾ। ਸਰਕਾਰ ਇਸ਼ਤਿਹਾਰਾਂ ਰਾਹੀਂ, ਟੀਵੀ ਰਾਹੀਂ, ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਜਾਗਰਤ ਕਰ ਰਹੀ ਹੈ। ਮੈਂ ਵੀ ਸਮੇਂ ਸਮੇਂ ਸਿਰ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨੂੰ ਮਤਲਬ ਆਪਾਂ ਗਿੱਲਾ ਕੂੜਾ, ਸੁੱਕਾ ਕੂੜਾ, ਜਿਹੜੇ ਪਲਾਸਟਿਕ ਲਿਫਾਫੇ ਨੇ, ਇਹਨਾਂ ਯੂਜ਼ ਨਾ ਕਰੀਏ। ਆਪਾਂ ਝੋਲਾ ਲੈ ਕੇ ਜਾਈਏ ਬਾਜ਼ਾਰ 'ਚ ਤਾਂ ਕਿ ਲਿਫਾਫਿਆਂ ਦੀ ਘੱਟ ਵਰਤੋਂ ਹੋਵੇ। ਔਰ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਵੀ ਜਿੱਥੋਂ ਲਿਫਾਫੇ ਬਣਦੇ ਨੇ, ਉਹ ਲਿਫਾਫੇ ਜਿਹੜੀ ਫੈਕਟਰੀਆਂ ਬੰਦ ਕੀਤੀਆਂ ਜਾਣ, ਤਾਂ ਕਿ ਲਿਫਾਫੇ ਨਾ ਆਉਣਗੇ ਤਾਂ ਲੋਕੀ ਵਰਤਣ ਕਾਹਦੇ ਵਾਸਤੇ।